I C I C Champion Trophy ਦੀ ਗੱਲ ਕਰੀਏ ਤੇ ਅੱਜ india ਔਰ Australia ਦੇ ਵਿੱਚ ਜਿਹੜੀ Semi Final ਦੀ ਪਹਿਲੀ ਜਿਹੜੀ ਆ ਰੇਸ ਦਾ ਮੁਕਾਬਲਾ ਹੋਣ ਜਾ ਰਿਹਾ, ਜਿਹਦੇ ਵਿੱਚ Australia ਜਿਹੜੀ ਟੌਸ ਜਿੱਤ ਕੇ ਉਹਨੇ ਆਪਣੀ ਬੈਟਿੰਗ ਲੈਣ ਦਾ ਜਿਹੜਾ ਫੈਸਲਾ ਲਿਆ। ਔਰ ਇਸ ਪਿੱਚ ਦੀ ਗੱਲ ਕਰੀਏ, ਇਹ ਪਿੱਚ ਇਸ ਵਾਰ ਨਵੀਂ ਪਿੱਚ ਹੈ, ਭਾਵੇਂ ਕਿ ਪਹਿਲਾ ਜਿਹੜਾ ਮੈਚ ਇਸ ਪਿੱਚ ਤੇ ਖੇਡਿਆ ਗਿਆ ਸੀ india ਵਰਸਸ ਨਿਊਜ਼ੀਲੈਂਡ, ਜਿਹਦੇ ਵਿੱਚ ਨਿਊਜ਼ੀਲੈਂਡ ਜਿਹੜਾ ਸੀ ਚੇਜ਼ ਕਰਦੇ ਹਾਰ ਗਏ ਸੀ। ਸੋ ਇਸੇ ਤਰ੍ਹਾਂ ਹੁਣ ਜਿਹੜੀ ਟੌਸ Australia ਨੇ ਜਿੱਤ ਲਈ ਆ ਔਰ ਹੁਣ ਪਹਿਲੀ ਜਿਹੜੀ ਬੈਟਿੰਗ ਕਰੇਗੀ। ਜੇ ਇਸ ਟੀਮ ਦੀ ਗੱਲ ਕਰਾਂ ਤਾਂ ਇਸ ਟੀਮ ਦੇ ਵਿੱਚ ਜਿਹੜਾ ਟ੍ਰੈਵਿਸ ਹੈਡ ਹੈ, ਉਹ ਇਸ ਵੇਲੇ ਬਹੁਤ ਜਿਹੜਾ india ਦੇ ਖਿਲਾਫ ਕਾਫੀ ਖਤਰਨਾਕ ਬੱਲੇਬਾਜ਼ ਮੰਨਿਆ ਜਾਂਦਾ, ਕਿਉਂਕਿ ਹਮੇਸ਼ਾ ਉਹ india ਦੇ ਖਿਲਾਫ ਹੀ ਜਿਹੜੀ ਅੱਛੀ ਬੈਟਿੰਗ ਕਰਦਾ ਹੈ। ਉਧਰ ਦੀ india ਦੀ ਗੱਲ ਕਰੀਏ ਤਾਂ india ਕੋਲ ਵੀ ਜਿਹੜੇ ਆ ਨਾਮਵਰ ਬੈਟਸਮੈਨ ਨੇ, ਨਾਮਵਰ ਬੋਲਰ ਨੇ। ਫਿਲਹਾਲ ਦੇਖਦੇ ਹਾਂ ਕਿ india ਜਿਹੜੀ ਆ ਉਹ ਹੁਣ Australia ਨੂੰ ਢਾਈ ਸੌ ਦੇ ਕਰੀਬ ਦੇ ਥੱਲੇ ਰੋਕ ਸਕਦੀ ਹੈ, ਜਾਣੀ ਜੇ ਅਬਵ ਜਾਂਦੀ ਆ ਤਾਂ ਫਿਰ india ਲਈ ਬੜਾ ਮੁਸ਼ਕਲ ਹੋਏਗਾ, ਕਿਉਂਕਿ ਇਸ ਪਿੱਚ ਤੇ ਚੇਜ਼ ਕਰਨਾ ਬੜਾ ਔਖਾ ਹੈ, ਕਿਉਂਕਿ ਨਿਊਜ਼ੀਲੈਂਡ ਨਾਲ ਜਿਹੜਾ ਉਹ india ਦਾ ਮੈਚ ਹੋਇਆ ਸੀ ਤਾਂ ਨਿਊਜ਼ੀਲੈਂਡ ਕੋਲੋਂ ਚੇਜ਼ ਕਰਨਾ ਬੜਾ ਔਖਾ ਹੋ ਗਿਆ ਸੀ। ਸੋ ਜਿਹੜਾ Semi Final, ਪਹਿਲਾ Semi Final ਜਿਹੜਾ ਆ india ਵਰਸਸ Australia, ਜਿਹੜਾ ਕਿ ਦੁਬਈ ਦੇ ਵਿੱਚ ਹੋਣ ਜਾ ਰਿਹਾ ਜਿਹੜਾ। ਸੋ ਇਹ ਟਾਸ ਹੋ ਚੁੱਕੀ ਆ, Australia ਨੇ ਜਿਹੜੀ ਆ ਬੈਟਿੰਗ ਚੁਣ ਲਈ ਆ ਤੇ ਹੁਣ ਜਿਹੜੀ ਆ ਇਸ ਪਿੱਚ ਦੇ ਉੱਤੇ ਉਮੀਦ ਹੈ ਕਿ india ਨੂੰ ਬੋਲਰਾਂ ਲਈ ਚਾਹੀਦਾ ਕਿ ਢਾਈ ਸੌ ਦੇ ਕਰੀਬ ਜਿਹੜਾ ਆ Australia ਨੂੰ ਰੋਕਿਆ ਜਾਵੇ, ਕਿਉਂਕਿ Australia ਦੀ ਗੱਲ ਕਰਾਂ ਤਾਂ Australia ਕੋਲ ਜਿਹੜਾ ਟ੍ਰੈਵਿਸ ਹੈਡ ਜਿਹੜਾ ਹੈ ਇਸ ਵੇਲੇ ਬਹੁਤ ਖਤਰਨਾਕ ਬੈਟਸਮੈਨ, ਜਿਹੜਾ ਅਕਸਰ india ਦੇ ਖਿਲਾਫ ਚੱਲਦਾ ਹੈ। ਔਰ ਇੱਕ ਦੇਖਣਾ ਹੋਵੇਗਾ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਵੀ india Australia ਦੇ ਵਿੱਚ ਮੈਚ ਹੁੰਦੇ ਤੇ Australia ਨੇ ਜਿਹੜਾ ਮੈਚ ਜਿਹੜਾ ਜਿੱਤਿਆ ਸੀ ਵਰਲਡ ਕੱਪ ਦੇ ਵਿੱਚ, ਉਸ ਨੂੰ ਲੈ ਕੇ ਕਿਆ india ਹੁਣ ਉਹਦਾ ਬਦਲਾ ਲਵੇਗੀ? ਸੋ ਕਮੈਂਟ ਕਰਕੇ ਦੱਸੋ ਕਿ ਹੁਣ ਜਿਹੜਾ india ਆ ਇਹ ਜਿਹੜਾ Australia ਤੋਂ ਬਦਲਾ ਲਵੇ, ਕਿਉਂਕਿ ਹਮੇਸ਼ਾ ਜਦੋਂ ਵੱਡੇ ਮੈਚ ਹੁੰਦੇ ਨੇ ਜਾਂ ਵਰਲਡ ਕੱਪ ਦੀ ਫਾਈਨਲ ਦੀ ਗੱਲ ਕਰੀਏ ਤਾਂ Australia ਜਿਹੜਾ ਵਰਲਡ ਕੱਪ ਜਿੱਤ ਗਈ ਸੀ, ਉਸ ਨੂੰ ਲੈ ਕੇ ਅੱਜ india ਉਸ ਵਰਲਡ ਕੱਪ ਦਾ ਬਦਲਾ ਲਵੇਗੀ ਕਿ ਨਹੀਂ? ਸੋ ਆਪਣੇ ਕਮੈਂਟ ਕਰਕੇ ਜਰੂਰ ਦੱਸੋ ਕਿ ਇਸ ਇਸ ਟੂਰਨਾਮੈਂਟ ਦੇ ਵਿੱਚ, ਇਸ ਮੈਚ ਦੇ ਵਿੱਚ ਕਿਹੜੀ ਟੀਮ ਜਿੱਤਦੀ ਹੈ, ਅਗਰ ਜਿੱਤਦੀ ਹੈ ਤਾਂ ਕਿਹੜਾ ਬੱਲੇਬਾਜ਼ ਤੇ ਕਿਹੜਾ ਬੋਲਰ ਜਿਹੜਾ ਆ ਨਾਂ ਰੌਸ਼ਨ ਕਰਕੇ india ਨੂੰ ਜਿਹੜਾ ਇਸ ਫਾਈਨਲ ਦੇ ਵਿੱਚ ਲੈ ਕੇ ਜਾਵੇਗਾ।